ਸਟੇਟ ਡਿਜ਼ਾਸਟਰ ਫੰਡ ਦਾ ਪੰਜਾਬ ਕੋਲ ਪਿਆ ਮੈਂ ਪੁੱਛਣਾ ਚਾਹੁੰਦਾ ਭਵੰਤਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਮੈਂ ਪੁੱਛਣਾ ਚਾਹੁੰਦਾ ਪ੍ਰਦੇਸ਼ ਦੇ ਫਾਈਨੈਂਸ ਮਿਨਿਸਟਰ ਨੂੰ ਮੈਂ ਪੁੱਛਣਾ ਚਾਹੁੰਦਾ ਇਹਦੀ ਮੰਤਰੀਆਂ ਔਰ ਸੰਤਰੀਆਂ ਨੂੰ ਔਰ ਐਮਐਲਏ ਨੂੰ ਹੁਣ ਤੱਕ ਕੇਵਲ 71 ਕਰੋੜ ਰੁਪਇਆ ਅਜੇ ਕੋਈ 15 ਦਿਨ ਹੋਣ ਲੱਗੇ ਨੇ ਸਿਰਫ 71 ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਜੋ ਇਹਨਾਂ ਨੇ ਰੀਲੀਜ਼ ਕੀਤਾ 35 35 ਕਰੋੜ ਇੱਕ 35 ਕਰੋੜ ਕਿਹਨੇ ਰੋਕਿਆ ਤੁਹਾਨੂੰ ਫੰਡ ਰੀਲੀਜ਼ ਕਰਨ ਤੋਂ ਕਿਉਂ ਨਹੀਂ ਤੁਸੀਂ ਨਾਮ ਸਿੱਧਾ ਤੇ ਫੰਡ ਨੂੰ ਰਿਲੀਜ਼ ਕਰ ਦੇ ਕਿਆ ਜਦੋਂ ਸਾਰਾ ਪੰਜਾਬ ਰੁੜ ਜਾਏਗਾ ਉਧਰ ਰਿਲੀਜ਼ ਕਰੋਗੇ ਤੁਹਾਡੇ ਕੋਲ ਪਿਆ ਹੋਇਆ 1100 ਕਰੋੜ ਰੁਪਇਆ ਹੁਣ ਤੱਕ ਕੇਵਲ 71 ਕਰੋੜ ਕਿਉਂ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਕੇਂਦਰ ਨੇ ਅਜੇ ਤੱਕ ਪੈਸਾ ਰਿਲੀਜ਼ ਨਹੀਂ ਕੀਤਾ ਕੇਂਦਰ ਦੀਆਂ ਟੀਮਾਂ ਪ੍ਰਦੇਸ਼ ਚ ਹੋ ਕੇ ਚਲੇ ਗਈਆਂ ਮੈਂ ਤੇ ਹੈਰਾਨ ਹੈਗਾ ਕਿ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕੀ ਨੇ ਮੰਤਰੀਆਂ ਨੂੰ ਇਹ ਨਹੀਂ ਪਤਾ ਕੀ ਕੇਂਦਰ ਦੀਆਂ ਟੀਮਾਂ ਆਈਆਂ ਹੋਈਆਂ ਨੇ ਚੀਫ ਸਕੱਟਰੀ ਨਾਲ ਮੀਟਿੰਗ ਕਰਦੀਆਂ ਪਈਆਂ ਨੇ ਔਰ ਜਿਸ ਵੇਲੇ ਕੇਂਦਰ ਦੀ ਟੀਮਾਂ ਦਾ ਸਰਵੇ ਕਰਨ ਦੇ ਬਾਅਦ ਪੰਜਾਬ ਦੇ ਚੀਫ ਸਕੱਟਰੀ ਨਾਲ ਮੀਟਿੰਗ ਹੋ ਰਹੀ ਸੀ ਉਸ ਵੇਲੇ ਆਮ ਆਦਮੀ ਪਾਰਟੀ ਦੇ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਸੀ ਕਿ ਕੇਂਦਰ ਸਰਕਾਰ ਨੇ ਕੁਝ ਨਹੀਂ ਕੀਤਾ ਸਿੱਤ ਹੁੰਦਾ ਜਾਂ ਲਾਲੋ ਸਟੇਟ ਦਾ ਕੀ ਹਾਲ ਹੈ ਸਟੇਟ ਦਾ ਚੀਫ ਸਕੱਟਰੀ ਮੀਟਿੰਗ ਕਰ ਰਿਹਾ ਦਿੱਲੀ ਦੀ ਟੀਮਾਂ ਨਾਲ ਤੇ ਮੰਤਰੀ ਕਹਿ ਰਹੇ ਨੇ ਕੀਂਦਰ ਰੇਟਾਇਟਕਸਾਰ ਨਹੀਂ ਦਿੱਤੀ ਜਦੋਂ ਤੇ ਖੇਤੀ ਮੰਤਰੀ ਹੋ ਕੇ ਗਏ ਸਾਡੇ ਹੋਮ ਮਿਨਿਸਟਰ ਨੇ ਮੁੱਖ ਮੰਤਰੀ ਨਾਲ ਗੱਲ ਕੀਤੀ ਪ੍ਰਧਾਨ ਮੰਤਰੀ ਜਿਵੇਂ ਹੀ ਫੋਨ ਤੋਂ ਆਇਆ ਸਭ ਤੋਂ ਪਹਿਲਾ ਫੋਨ ਖਵਾਈ ਜਾ ਤੋ ਤੇ ਭਗਵੰਤ ਮਾਨ ਜੀ ਨੂੰ ਕੀਤਾ ਕਿ ਪੰਜਾਬ ਦੇ ਸੰਕਟ ਦੀ ਕੜੀ 'ਚ ਕੇਂਦਰ ਸਰਕਾਰ ਤੁਹਾਡੇ ਨਾਲ ਖੜੀ ਹੈ ਅਸੀਂ ਪੂਰੀ ਤਰ੍ਹਾਂ ਤੁਹਾਡੇ ਨਾਲ ਹਾਂ ਹਰ ਉਸੇ ਬਾਅਦ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰੋਗੇ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਅਜਿਹਾ ਗੱਲ ਕਰਕੇ ਇਹੀ ਨਹੀਂ ਹੈਗਾ ਫਿਰ ਚੀਮਾਈ ਦੇ ਮਾਈਨਿੰਗ ਵਾਲੇ ਇਸ਼ੂ ਦੇ ਉੱਤੇ ਜਦਿ ਸ਼ਿਵਰਾਜ ਚੋਹਾਂਦੀ ਆਈ ਸੀ ਉਹਨੇ ਗੱਲ ਕੀਤੀ ਮੈਂ ਪੁੱਛਣਾ ਚਾਹਣਾ ਕਿ ਕੀ ਉਹਨੇ ਗਲਤ ਕੀਤਾ ਉਹਨੇ ਇਹ ਕਿਹਾ ਸ਼ਿਵਰਾਜੀ ਦੀ ਸਟੇਟਮੈਂਟ ਹੈਗੀ ਆ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਕਾਲੀ ਦਲ ਦੀ ਸਰਕਾਰ ਸੀਗੀ ਅਸੀਂ ਬੰਨਾਂ ਨੂੰ ਪੱਕਾ ਕੀਤਾ ਸੀਗਾ ਤਾਂ ਕਿ ਫਲੱਡ ਜਦੋਂ ਪਾਣੀ ਆਂਦਾ ਬਰਸਦਾ ਪਾਣੀ ਉਹ ਨਾ ਹਰ ਸਾਲ ਜੀ ਜਿਆਦਾ ਬਰਸਦਾ ਹੋਣਗੇ ਜਿਆਦਾ ਪਾਣੀ ਆਏਗਾ ਫਲੱਟ ਉਹ ਪਾਣੀ ਜਿਹੜਾ ਹੈਗਾ ਸਾਡੇ ਕਿਸਾਨ ਵੀਰਾਂ ਦੇ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਘਰਾਂ 'ਚ ਨਾ ਜਾਵੇ ਖੇਤਾਂ 'ਚ ਨਾ ਜਾਵੇ ਉਹ ਦਸੇ ਬਣ ਪੱਕੇ ਕੀਤੇ ਗਏ ਸੀ ਉਹਨਾਂ ਨੇ ਕਿਹਾ ਕਿ ਇਲਿਲੀਗਲ ਮਾਈਨਿੰਗ ਜਿਹੜੀ ਹੁੰਦੀ ਹੈ ਉਹਦੇ ਕਰਕੇ ਉਹ ਬਣ ਕਮਜ਼ੋਰ ਹੋ ਗਏ ਨੇ ਔਰ ਸਾਨੂੰ ਲੋੜ ਹੈ ਕਿ ਅਸੀਂ ਉਹ ਬਣਾਂ ਨੂੰ ਪੱਕਾ ਕਰੀਏ ਤਾਂ ਕਿ ਅੱਗੇ ਤੋਂ ਐਗੋ ਜਿਹੇ ਹਾਲਾਤ ਨਾ ਹੋਵੇ ਇਸ ਨੂੰ ਗਲਤ ਗੱਲ ਕੀਤੀ ਉਹਨਾਂ ਨੇ ਤੇ ਸਿਆਣੇ ਉਹ ਜਿਹੜੇ ਬਣ ਕਮਜ਼ੋਰ ਹੋ ਗਏ ਨੇ illegal mining ਕਰਕੇ ਸਾਨੂੰ ਉਹਨਾਂ ਬੰਦਾਂ ਨੂੰ ਪੱਕਾ ਕਰਨ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਇਹ ਹਾਲਾਤ ਪੈਦਾ ਨਾ ਹੋਣ ਇਸ ਦੀ ਗਲਤੀ ਕੀ ਆ ਉਹਨਾਂ ਨੇ ਮਿਚ ਕਰਦੀ ਹੈ ਹੁਣ ਉਸੇ ਪੈਰ ਰੱਖਿਆ ਗਿਆ ਕਿ ਇਲੀਗਲ ਮਾਈਨਿੰਗ ਦੇ ਠੇਕੇਦਾਰ ਕੌਣ ਨੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਜਦੋਂ ਵੀ ਪੱਕਾ ਬੰਦ ਬਣਿਆ ਹੋਇਆ ਰਿਵਰ ਬੈਠੇ ਥੱਲੇ ਹੈ ਨਾ ਉਸ ਕੋ ਜਦੋਂ ਤੁਸੀਂ ਪ੍ਰੋਕਲਨ ਮਸ਼ੀਨਾਂ ਉਹ ਉੱਥੋਂ ਲੈ ਕੇ ਜਾਓਗੇ JCBs ਲੈ ਕੇ ਜਾਓਗੇ ਰੋਇ ਟਿੱਪਰ ਉਥੋਂ ਚਲੇ ਜਾਣਗੇ ਰਿਵਰਸ ਦੇ ਵਿੱਚ ਤੇ ਤੁਸੀਂ ਸਾਰੇ ਸਿਆਣੇ ਬੈਠੇ ਹੋ ਕਿਆ ਉਹ ਰਿਵਰ ਬੈਡ ਰਹਿ ਜਾਏਗੀ ਕਿਆ ਬੰਦ ਰਹਿ ਜਾਏਗਾ ਰਸਤਾ ਬਣਾਓਗੇ ਨਾ ਨੂੰ ਹੁਣ ਜਦੋਂ ਇੱਕ ਪ੍ਰੋਕਲੇਨ ਮਸ਼ੀਨਾ ਜਾਣ ਗਿਆ ਟਿੱਪਰ ਜਾਣ ਕੇ ਉਹਦੇ ਬਾਅਦ JCB ਮਸ਼ੀਨਾ ਜਾਣ ਗਿਆ ਤੇ ਉਹ ਮਿੱਟੀ ਥੱਲੇ ਬੈਠੇ ਰਸਤਾ ਬਣੇਗਾ ਹੀ ਉਹ ਸਾਰੇ ਪੰਜਾਬ ਦੇ ਜਿਹੜੇ ਮਰਜੀ ਥਾਂ ਤੇ ਚਲੇ ਜਾਓ ਹਰ ਜ਼ਿਲ੍ਹੇ ਦੇ ਵਿੱਚ ਡੈਗਵਾ ਇਲੀਗਲ ਮਾਈਨਿੰਗ ਹੋ ਰਹੀ ਹੈ ਇਹ ਕਿ ਕੀ ਗਲਤ ਹੈ ਨਾ ਤੁਸੀਂ ਇਹ ਕੰਮ ਕਰਦੇ ਅੱਜ ਪੰਜਾਬ ਦੇ ਹਾਲਾਤ ਇੰਨਾ ਹੁੰਦੇ ਕੱਲ ਦਾ ਸ਼ੋਰ ਮਚਾਇਆ ਹੈ ਕਿ ਕੇਂਦਰ ਸਰਕਾਰ ਨੇ ਸਾਡੀ ਮਦਦ ਨਹੀਂ